ਤਾਂ ਗੁਰੂ ਜੀ ਨੇ ਭਾਈ ਮਰਦਾਨਾ ਨੂੰ ਆਖਿਆ, ਭਾਈ ਜੀ ਰਬਾਬ ਛੇੜੋ, ਮਾਲਕ ਦੀ ਕੀਰਤੀ ਵਿੱਚ ਜੁੜੀਏ। ਜਦ ਗੁਰੂ ਸਾਹਿਬ ਜੀ ਨੇ ਸ਼ਬਦ ਗਾਇਨ ਕੀਤਾ ਤਾਂ ਪੀਰ ਦਾ ਗੁੰਬਦ ਫਟ ਗਿਆ ਤੇ ਸੂਰਜ ਦੀਆਂ ਕਿਰਨਾਂ ਅੰਦਰ ਪ੍ਰਵੇਸ਼ ਕਰ ਗਈਆਂ। ਗੁੱਸੇ ਨਾਲ ਭਰਿਆ ਪੀਰ ਬਾਹਰ ਨਿਕਲ ਆਇਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਮੇਰਾ ਚਲੀਹਾ ਭੰਗ ਕਰਕੇ ਚੰਗਾ ਨਹੀਂ ਕੀਤਾ। ਇਹ ਤਾਂ ਸਾਰਾ ਝੂਠਿਆਂ ਦਾ ਸ਼ਹਿਰ ਹੈ, ਇਸ ਲਈ ਮੈਂ ਇਸ ਨੂੰ ਗਰਕ ਕਰਨਾ ਚਾਹੁੰਦਾ ਸੀ। ਇਸ ਸ਼ਹਿਰ ਦੇ ਇੱਕ ਸੇਠ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜੇ ਮੈਂ ਖੁਦਾ ਅੱਗੇ ਬੇਨਤੀ ਕਰਕੇ ਉਸ ਨੂੰ ਇੱਕ ਪੁੱਤਰ ਲੈ ਦੇਵਾਂ ਤਾਂ ਉਹ ਪੁੱਤਰ ਸੇਠ ਮੇਰੀ ਸੇਵਾ ਵਿੱਚ ਮੈਨੂੰ ਹੀ ਦੇ ਦੇਵੇਗਾ। ਮੈਂ ਤਾਂ ਖੁਦਾ ਪਾਸੋਂ ਉਸ ਨੂੰ ਪੁੱਤਰ ਲੈ ਦਿੱਤਾ ਸੀ, ਪਰ ਉਹ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਗਿਆ ਏ। ਸਾਰਾ ਸ਼ਹਿਰ ਵੀ ਉਸ ਨਾਲ ਹਮਦਰਦੀ ਕਰਦਾ ਏ, ਮੇਰੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ। ਗੁਰੂ ਸਾਹਿਬ ਜੀ ਨੇ ਪੀਰ ਨੂੰ ਆਖਿਆ ਕਿ ਆਪਾਂ ਹੁਣੇ ਹੀ ਸਾਰੇ ਮਾਮਲੇ ਦੀ ਜਾਂਚ ਕਰ ਲੈਂਦੇ ਹਾਂ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਦੋ ਪੈਸੇ ਦੇ ਕੇ ਆਖਿਆ ਕਿ ਬਾਜ਼ਾਰ ਵਿੱਚੋਂ ਇੱਕ ਪੈਸੇ ਦਾ ਝੂਠ ਤੇ ਇੱਕ ਪੈਸੇ ਦਾ ਸੱਚ ਖਰੀਦ ਲਿਆਵੇ। ਹਰੇਕ ਦੁਕਾਨਦਾਰ ਭਾਈ ਮਰਦਾਨੇ ਨੂੰ ਸ਼ੁਦਾਈ ਸਮਝ ਕੇ ਟਰਕਾਈ ਜਾਵੇ ਤੇ ਅੱਗੇ ਤੋਰੀ ਜਾਵੇ। ਆਖਰ ਭਾਈ ਮਰਦਾਨਾ ਇੱਕ ਖੱਤਰੀ ਮੂਲ ਚੰਦ ਦੀ ਦੁਕਾਨ ਤੇ ਗਿਆ। ਉਸ ਦੁਕਾਨਦਾਰ ਨੇ ਦੋ ਪੈਸੇ ਲਏ ਤੇ ਇੱਕ ਪਰਚੀ ਤੇ ਲਿਖ ਦਿੱਤਾ, ਮਰਨਾ ਸੱਚ ਹੈ ਤੇ ਜਿਊਣਾ ਝੂਠ। ਮਰਦਾਨੇ ਨੇ ਉਹ ਪਰਚੀ ਗੁਰੂ ਸਾਹਿਬ ਜੀ ਨੂੰ ਦੇ ਦਿੱਤੀ। ਗੁਰੂ ਜੀ ਨੇ ਉਹ ਪਰਚੀ ਪੀਰ ਜੀ ਨੂੰ ਦਿਖਾਈ ਤੇ ਆਖਿਆ ਕਿ ਇਸ ਸ਼ਹਿਰ ਵਿੱਚ ਸੱਚੇ ਲੋਕ ਵੀ ਵਸਦੇ ਹਨ, ਇਸ ਲਈ ਸ਼ਹਿਰ ਨੂੰ ਗਰਕ ਕਰਨਾ ਠੀਕ ਨਹੀਂ। ਗੁਰੂ ਜੀ ਨੇ ਮੂਲ ਚੰਦ ਨੂੰ ਪੀਰ ਦੇ ਡੇਰੇ ਬੁਲਾ ਲਿਆ ਤੇ ਉਸ ਨੂੰ ਆਖਿਆ ਕਿ ਤੂੰ ਪਰਚੀ ਤੇ ਕੀ ਲਿਖਿਆ ਏ? ਮਰਨਾ ਸੱਚ ਏ? ਜੇ ਤੈਨੂੰ ਇਸ ਗੱਲ ਦਾ ਯਕੀਨ ਹੈ ਤਾਂ ਤੂੰ ਘਰ-ਬਾਰ ਆਪਣੇ ਪੁੱਤਰਾਂ ਦੇ ਹਵਾਲੇ ਕਰਕੇ ਪੀਰ ਦੀ ਸੇਵਾ ਵਿੱਚ ਆ ਜਾ। ਮੂਲ ਚੰਦ ਨੇ ਇੰਜ ਕਰਨਾ ਮੰਨ ਲਿਆ ਤੇ ਆਪਣਾ ਸਭ ਕੁਝ ਛੱਡ ਕੇ ਪੀਰ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਪੀਰ ਜੀ ਨੇ ਗੁਰੂ ਸਾਹਿਬ ਜੀ ਦੀ ਸਿੱਖਿਆ ਲਈ ਉਸ ਦਾ ਧੰਨਵਾਦ ਕੀਤਾ। ਇਹ ਵੇਖ ਕੇ ਪੀਰ ਬਹੁਤ ਖੁਸ਼ ਹੋਇਆ ਤੇ ਉਸ ਦਾ ਸਾਰਾ ਗੁੱਸਾ ਜਾਂਦਾ ਰਿਹਾ। ਸ਼ਹਿਰ ਵਾਲੇ ਵੀ ਪੀਰ ਜੀ ਨੂੰ ਖੁਸ਼ ਵੇਖ ਕੇ ਬੇਫਿਕਰ ਹੋ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਗੁਰੂ ਸਾਹਿਬ ਜੀ ਨੇ ਪੀਰ ਨੂੰ ਸਮਝਾਇਆ, ਖੁਦਾ ਬਹੁਤ ਬੇਅੰਤ ਹੈ, ਉਸ ਅੱਗੇ ਸ਼ਹਿਰ ਨੂੰ ਗਰਕ ਕਰਨ ਦੀ ਪ੍ਰਾਰਥਨਾ ਕਰਨੀ ਕਿਸੇ ਨੂੰ ਵੀ ਸ਼ੋਭਦੀ ਨਹੀਂ। ਤੁਸੀਂ ਤਾਂ ਧਾਰਮਿਕ ਵਿਅਕਤੀ ਹੋ। ਪੀਰਾਂ ਫਕੀਰਾਂ ਦਾ ਕੰਮ ਹੈ ਰੱਬ ਦੀ ਰਜ਼ਾ ਵਿੱਚ ਰਹਿਣਾ ਤੇ ਸਰਬੱਤ ਦਾ ਭਲਾ ਮੰਗਣਾ। ਖੁਦਾ ਬੜਾ ਬੇਅੰਤ ਹੈ, ਉਸ ਨਾਲ ਟੱਕਰ ਲੈਣੀ ਸ਼ੋਭਦੀ ਨਹੀਂ। ਪੀਰ ਫਕੀਰ ਨੂੰ ਤਾਂ ਕਿਸੇ ਦਾ ਬੁਰਾ ਕਰਨ ਦਾ ਸੁਪਨੇ ਵਿੱਚ ਵੀ ਖਿਆਲ ਨਹੀਂ ਆਉਣਾ ਚਾਹੀਦਾ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਪੀਰ ਦੀ ਨਿਸ਼ਾ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।